ਦੁਆਬੇ ਦੇ ਪ੍ਰਸਿੱਧ ਨਗਰ ਧਨੀ ਪਿੰਡ ਵਿਖੇ ਤੀਆਂ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਧਨੀ ਪਿੰਡ ਅਤੇ ਲਖਣਪਾਲ ਪਿੰਡ ਦੀਆਂ ਮਹਿਲਾਵਾਂ ਤੇ ਲੜਕੀਆਂ ਨੇ ਪੰਜਾਬੀ ਪਹਿਰਾਵਾ ਪਾ ਕੇ ਇਸ ਤਿਉਹਾਰ ਦੀ ਰੌਣਕ ਨੂੰ ਚਾਰ ਚੰਨ ਲਗਾਏ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ, ਉੱਥੇ ਹੀ ਦੋਵਾਂ ਪਿੰਡਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਵੀ ਕੀਤੀ ਗਈ। ਇਸ ਦੌਰਾਨ ਪੰਜਾਬੀ ਵਿਰਸੇ ਨਾਲ ਸੰਬੰਧਿਤ ਚਰਖੇ, ਚਾਟੀਆਂ, ਮਧਾਣੀਆਂ, ਚੱਕੀ, ਵੇਲਣਾ, ਪੱਖੀਆਂ, ਚੁੱਲ੍ਹਾ ਚੌਂਕਾ, ਡੋਲੀ, ਪੀਂਘਾਂ ਆਦਿ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਜੋ ਕਿ ਪੁਰਾਤਨ ਵਿਰਸੇ ਦੀ ਯਾਦ ਨੂੰ ਹੋਰ ਵੀ ਤਾਜ਼ਾ ਕਰ ਰਹੀਆਂ ਸਨ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਮੇਲੇ ਦੀ ਸ਼ੁਰੂਆਤ ਕਰਵਾਉਣ ਵਾਲੀ ਉੱਚ ਸ਼ਖਸੀਅਤ ਬੀਬੀ ਸੀਬੋ ਨੂੰ ਯਾਦ ਕਰਦਿਆਂ ਸਮੂਹ ਇਲਾਕਾ ਵਾਸੀਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਿਹਾ ਕਿ ਵੀਹ ਸੌ ਛੱਬੀ ਵਿੱਚ ਵੀ ਅਗਸਤ ਮਹੀਨੇ ਦੇ ਦੂਸਰੇ ਐਤਵਾਰ ਨੂੰ ਵਿਰਾਸਤੀ ਪਾਰਕ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਦਾ ਫੈਸਲਾ ਕੀਤਾ ਹੈ। ਇਸ ਦੇ ਨਾਲ ਹੀ ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਹਾਰਦਿਕ ਵਧਾਈਆਂ ਵੀ ਦਿੱਤੀਆਂ। ਇਸ ਸਮਾਗਮ ਦੌਰਾਨ ਸਹਿਯੋਗੀਆਂ ਤੇ ਹੋਰਨਾਂ ਪਤਵੰਤਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਧਨੀ ਪਿੰਡ ਅਤੇ ਲਖਣਪਾਲ ਪਿੰਡ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਧਨੀ ਪਿੰਡ ਲਖਨਪਾਲ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ, ਬੜੇ ਹੀ ਜਸ਼ਨ ਨਾਲ ਮਨਾਇਆ ਗਿਆ, ਜਿੱਥੇ ਹੀ ਕੁੜੀਆਂ ਆਪਣੇ ਸਹੁਰੇ ਘਰ ਤੋਂ ਪੇਕੇ ਘਰ ਆਪਣਾ ਸਾਉਣ ਦਾ ਮਹੀਨਾ ਕੱਟਣ ਆਈਆਂ, ਜਿਨ੍ਹਾਂ ਨੂੰ ਕਿ ਇਸ ਅ, ਸਮਾਗਮ ਵਿੱਚ ਅ, ਸੰਧਾਰਾ ਵੰਡਿਆ ਗਿਆ ਅਤੇ ਇਹ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਤੇ ਬੜਾ ਹੀ ਜਸ਼ਨ ਜਸ਼ਨ ਅਤੇ ਖੂਬ ਮੌਜ ਮਸਤੀ ਕੀਤੀ ਗਈ ਤੇ ਇੱਥੇ ਅ, ਬਹੁਤ ਸਾਰੀਆਂ ਲਾਈਕ ਖਾਣਾ ਵਗੈਰਾ ਸਾਰਾ ਕੁਝ ਮਿਲਿਆ ਤੇ ਬਹੁਤ ਨੱਚ ਗਾ ਕੇ ਸਾਰਿਆਂ ਨੇ ਬਹੁਤ ਖੁਸ਼ੀ ਨਾਲ ਇਹ ਮਨਾਇਆ ਗਿਆ ਅਤੇ ਇਹ ਸਾ- ਅ, ਤੀਆਂ ਦਾ ਤਿਉਹਾਰ ਹਰ ਸਾਲ ਇਸੀ ਜਗ੍ਹਾ ਤੇ ਲੱਗਿਆ ਕਰੇਗਾ ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਤੇ ਹੁੰਮ ਹੁਮਾ ਕੇ ਸਾਰੇ ਜਣੇ ਪਹੁੰਚੋ।
ਨਗਰ ਧਨੀ ਪਿੰਡ ਵਿੱਚ ਤੇ ਲਖਣਪਾਲ ਦੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਤੀਆਂ ਦਾ ਜਿਹੜਾ ਹੈ ਸ਼ੁਭ ਤਿਉਹਾਰ ਰੱਖਿਆ ਗਿਆ ਸੀਗਾ। ਇਹ ਧੀਆਂ ਧਿਆਣੀਆਂ ਜਿਹੜੇ ਸਾਉਣ ਦੇ ਮਹੀਨੇ ਆਪਣੇ ਪੇਕੇ ਘਰ ਵਿੱਚ ਆ ਕੇ ਆਪਣੇ ਪੇਕਿਆਂ ਦੀ ਸੁੱਖ ਮੰਗਦੀਆਂ ਔਰ ਸਾਉਣ ਦੇ ਮਹੀਨੇ ਵਿੱਚ ਤੀਆਂ ਦੇ ਤਿਉਹਾਰ ਨੂੰ ਬਹੁਤ ਸ਼ਰਧਾ ਪੂਰਵਕ ਪੂਰੇ ਪਿੰਡ ਦੀਆਂ ਬੀਬੀਆਂ ਨੇ ਰਲ ਕੇ ਇੱਥੇ ਆਪਣੀਆਂ ਭਾਵਨਾ ਉਜਾਗਰ ਕੀਤੀਆਂ। ਵਾਹਿਗੁਰੂ, ਇਹ ਉਹਨਾਂ ਦੀਆਂ ਭਾਵਨਾਵਾਂ, ਇਹ ਸਾਉਣ ਦਾ ਮਹੀਨਾ ਜਿਹੜਾ ਹੈ, ਜੋ ਕੁਦਰਤ ਦਾ ਵਰਤਾਰਾ ਹੈ ਸਰੀਰ ਦੇ ਅੰਦਰ ਬਹੁਤ ਸਾਰੀਆਂ ਤਬਦੀਲੀਆਂ ਦਾ, ਉਹਦੇ ਨਾਲ ਬਹੁਤ ਸਿਰਜਣਾਤਮਕ ਕਿਰਿਆਵਾਂ ਜਿਹੜੀਆਂ ਹੈ ਇਸ ਸਮਾਜ ਨੂੰ ਸਿਰਦੀਆਂ ਨੇ ਔਰ ਸਿਰਜਣਹਾਰਾ ਉਸ ਅਕਾਲ ਪੁਰਖ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਸ ਸਮਾਜਿਕ ਤਾਣੇ ਬਾਣੇ ਵਿੱਚ ਤੀਆਂ ਦੇ ਤਿਉਹਾਰ ਵਿੱਚ ਧੀਆਂ ਦੀ ਅਹਿਮੀਅਤ ਨੂੰ ਜਾਣਦਿਆਂ ਇਹ ਤਿਉਹਾਰ ਨਿਸ਼ਚਿਤ ਕੀਤੇ ਹੋਏ ਆ। ਸਾਡੇ ਨਗਰ ਦੇ ਸਰਪੰਚ ਸਰਦਾਰ ਬਲਕਾਰ ਸਿੰਘ ਜੀ ਔਰ ਲਖਣਪਾਲ ਦੇ ਸਰਪੰਚ ਸ਼੍ਰੀ ਕਸ਼ਮੀਰ ਚੰਦ ਜੀ ਔਰ ਇਹਨਾਂ ਦੀ ਸਮੁੱਚੀ ਪੰਚਾਇਤ ਮੈਂਬਰਾਂ ਦੇ ਸਹਿਯੋਗ ਨਾਲ, ਬਹੁਤ ਉੱਦਮ ਨਾਲ ਇਸ ਪ੍ਰੋਗਰਾਮ ਨੂੰ ਉਲੀਕਿਆ ਗਿਆ ਸੀਗਾ।
ਕਿ ਅੱਜ ਦੇ ਸਾਵਣ ਦੇ ਮਹੀਨੇ ਦੀ ਖੁਸ਼ੀ ਇਹ ਜਿਹੜੀ ਹੈ ਜ਼ਾਹਰ ਕੀਤੀ ਹੈ। ਪਰਮਾਤਮਾ ਕਰੇ ਇਹਨਾਂ ਭੈਣਾਂ ਦੇ ਅੰਦਰ, ਇਹਨਾਂ ਬੱਚਿਆਂ ਦੇ ਅੰਦਰ ਪ੍ਰੇਮ, ਪਿਆਰ, ਇਤਫਾਕ, ਨਗਰ ਵਿੱਚ ਸੁ- ਸੁੱਖ ਸ਼ਾਂਤੀ ਔਰ ਆਪਸ ਵਿੱਚ ਭਾਈਚਾਰਾ ਕਾਇਮ ਕਰਨ ਵਿੱਚ ਸਫਲ ਹੋਣ। ਅੰਤ ਵਿੱਚ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ।